ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਆਰੰਭ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸਰਕਾਰ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਜਾਰੀ ਹੈ। ਇਸੇ ਲੜੀ ਤਹਿਤ ਅੱਜ ਫਰੀਦਕੋਟ ਦੇ ਸਾਦਿਕ ਵਿੱਚ ਪ੍ਰਸ਼ਾਸਨ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਉਸਾਰੀ ਨੂੰ ਢਾਇਆ ਗਿਆ। ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਵੱਲੋਂ ਇਸ ਸੰਬੰਧੀ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਥਾਣਾ ਸਾਦਿਕ ਦੇ ਅੰਦਰ ਆਉਂਦੇ ਸੰਗਤਪੁਰਾ ਰੋਡ ਤੇ ਵਸਨੀਕ ਕ੍ਰਿਸ਼ਨ ਸਿੰਘ ਉਰਫ ਕਿਸ਼ੀ ਵੱਲੋਂ ਨਾਜਾਇਜ਼ ਉਸਾਰੀ ਕੀਤੀ ਗਈ ਸੀ। ਇਸ ਸੰਬੰਧੀ ਸਮਰੱਥ ਅਥਾਰਟੀ ਤੋਂ ਇਸ ਨੂੰ ਢਾਉਣ ਮੌਕੇ ਸੁਰੱਖਿਆ ਪ੍ਰਬੰਧ ਕਰਨ ਦੀ ਹਦਾਇਤਾਂ ਪ੍ਰਾਪਤ ਹੋਈਆਂ ਸਨ, ਜਿਸ ਤੋਂ ਬਾਅਦ ਸਿਵਲ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਦੇ ਹੋਏ ਇਸ ਨਾਜਾਇਜ਼ ਉਸਾਰੀ ਨੂੰ ਢਾਹ ਦਿੱਤਾ ਗਿਆ। ਉਹਨਾਂ ਦੱਸਿਆ ਕਿ ਜਦੋਂ ਇਸ ਵਿਅਕਤੀ ਦੇ ਕ੍ਰਿਮੀਨਲ ਰਿਕਾਰਡ ਦੀ ਜਾਂਚ ਕੀਤੀ ਗਈ ਤਾਂ ਇਹ ਸਾਹਮਣੇ ਆਇਆ ਕਿ ਕ੍ਰਿਸ਼ਨ ਸਿੰਘ ਦੇ ਖਿਲਾਫ ਨਸ਼ੇ ਦੀ ਤਸਕਰੀ ਅਤੇ ਹੋਰ ਸੰਗੀਨ ਧਾਰਾਵਾਂ ਤਹਿਤ ਕੁੱਲ ਨੌ ਮੁਕੱਦਮੇ ਦਰਜ ਰਜਿਸਟਰ ਹਨ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਕਾਰਵਾਈ ਹੋ ਰਹੀ ਹੈ ਜੀ?
ਸਰ ਸਰ ਇਹ ਪ੍ਰਸ਼ਾਸਨ ਮੁਤਾਬਕ ਜੋ ਵੀ ਇਹਨਾਂ ਤੇ ਐਨਡੀਪੀਐਸ ਐਕਟ ਦੇ ਪਰਚੇ ਹੈ, ਉਸ ਦੇ ਤਹਿਤ ਜੋ ਵੀ ਪ੍ਰਸ਼ਾਸਨ ਕਾਰਵਾਈ ਕਰ ਰਿਹਾ ਹੈ। ਅੱਜ ਹੀ ਸਾਨੂੰ ਪਤਾ ਲੱਗਿਆ ਵੀ ਇਹ ਬੰਦੇ ਦਾ ਘੱਟ ਹੋਣਾ ਹੈ।
ਕਿਸ ਤਰ੍ਹਾਂ ਦਾ ਨੌਜਵਾਨ ਸੀਗਾ ਜੀ?
ਅਹ ਕ੍ਰਿਸ਼ਨ ਸਿੰਘ ਨਾਂ ਦਾ ਨੌਜਵਾਨ, ਕ੍ਰਿਸ਼ਨ ਸਿੰਘ ਨਾਂ ਦਾ ਨੌਜਵਾਨ ਸੀ। ਵੈਸੇ ਤਾਂ ਜਦੋਂ ਦੇ ਆਪਣੇ ਐਸਐਚਓ ਸਾਹਿਬ ਨਵਦੀਪ ਸਿੰਘ ਭੱਟੀ ਜੀ ਆਏ ਆ, ਪਿੰਡ ਵਿੱਚ ਬਹੁਤ ਹੀ ਚਿੱਟੇ ਦਾ ਵੀ ਕਰੇਜ਼ ਜਿਹੜਾ ਘਟਿਆ ਤੇ ਚੋਰੀਆਂ ਨੂੰ ਵੀ ਬਹੁਤ ਠੱਲ ਪਈ ਹੈ। ਕੋਈ ਮੰਨ ਕੇ ਚਿੱਟਾ ਜਿਹੜਾ ਨਾ ਮਾਤਰ ਦੇ ਕਰੀਬ ਹੀ ਹੁਣ ਮਿਲਦਾ। ਜਿਹੜੇ ਅਨਸਰ ਕਰ ਰਹੇ ਆ, ਉਹਨਾਂ ਤੇ ਕਾਰਵਾਈ ਵੀ ਹੋ ਰਹੀ ਹੈ।
ਜਿਹੜੀ ਕਾਰਵਾਈ ਕੀਤੀ ਨਸ਼ਾ ਖਿਲਾਫ ਵਧੀਆ ਪਈ ਹੈ।
ਦੇਖੋ ਜੀ, ਜਿਹੜੇ ਕਰਦੇ ਆ ਹੋਣੀ ਵੀ ਚਾਹੀਦੀ ਹੈ, ਕਿਉਂਕਿ ਕਈ ਪਰਿਵਾਰ ਜਿਹੜੇ ਉੱਜੜ ਗਏ ਇਹ ਨਸ਼ੇ ਦੇ ਨਾਲ ਹੀ। ਜੋ ਸਰਕਾਰ ਦੀ ਮੁਹਿੰਮ ਚੱਲੀ ਹੈ ਨਸ਼ਿਆਂ ਦੇ ਵਿਰੁੱਧ, ਤੇ ਜੋ ਨਸ਼ੇ ਨੂੰ ਠੱਲ ਪੈ ਹੀ ਰਹੀ ਹੈ ਜੀ ਕੁੱਲ ਮਿਲਾ ਕੇ।
ਕੀ ਕਹਿਣਾ ਹੈਗਾ ਅੱਜ ਦੀ ਕਾਰਵਾਈ?
ਇਹ ਕਾਰਵਾਈ ਜੇ ਜਿਸ ਤਰ੍ਹਾਂ ਇਹਦੇ ਹਾਲਾਤ ਹੈ ਮੁੰਡੇ ਦੇ, ਕਿਉਂਕਿ ਇਹਦੇ ਤੇ ਪਹਿਲਾਂ ਅੱਠ ਨੌਂ ਪਰਚੇ ਹੈ, ਤਾਂ ਇਹ ਸੁਧਰਿਆ ਹੀ ਨਹੀਂ। ਪਿੰਡ ਵਾਲਿਆਂ ਨੇ ਵੀ ਬਹੁਤ ਸਮਝਾਇਆ, ਤਾਂ ਬਾਕੀ ਪ੍ਰਸ਼ਾਸਨ ਨੇ ਵੀ ਆਪਦੀ ਕੋਸ਼ਿਸ਼ ਕੀਤੀ ਤਾਂ ਨਹੀਂ ਬਾਜ ਆਇਆ। ਤਾਂ ਇਹ ਵੇਖੋ, ਇਹ ਕਾਰਵਾਈ ਕਰਨ ਦਾ ਹੱਕ ਬਣਦਾ ਇਹਨਾਂ ਇਸ ਤਰ੍ਹਾਂ ਦੇ ਬੰਦਿਆਂ ਤੇ, ਜਿਹੜਾ ਕੋਈ ਸਮਾਜ ਦਾ ਮਾਹੌਲ ਵਿਗਾੜਦਾ, ਹਾਲਾਤ ਮਾੜੇ ਬਣਾਉਂਦਾ। ਕਿਸੇ ਦੇ ਬੱਚੇ ਵੇਖੋ, ਨੌਜਵਾਨ ਕਿਸ ਤਰ੍ਹਾਂ ਕੀ ਹਾਲਾਤ ਹੋਏ ਆ, ਕਈਆਂ ਦੇ ਇਕੱਲੇ ਇਕੱਲੇ ਸੀ ਵਿਚਾਰਿਆਂ ਦੇ, ਮਰ ਚੁੱਕੇ ਆ ਇਹਨਾਂ ਨਸ਼ਿਆਂ ਦੇ ਵਿੱਚ ਆ ਕੇ ਪੀੜਤਾ ਚ ਜੋ ਮਾਂ ਪਿਓ ਨਾਲ ਮਰਿਆ ਬਰਾਬਰਾਂ ਨਚਾਉਂਦੇ ਆ। ਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ, ਬਿਲਕੁਲ ਹੋਣੀਆਂ ਚਾਹੀਦੀਆਂ। ਕੋਈ ਵੀ ਗਲਤ ਕੰਮ ਕਰਦਾ, ਉਹਦੇ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੋ ਅੱਜ ਕਾਰਵਾਈ ਹੋ ਰਹੀ ਹੈ ਜੀ?
ਇਸ ਸੰਬੰਧ 'ਚ ਸਾਨੂੰ ਗ੍ਰਾਮ ਪੰਚਾਇਤ ਵੱਲੋਂ ਇੱਕ ਮਤਾ ਪ੍ਰਾਪਤ ਹੋਇਆ ਸੀਗਾ। ਉਸ ਸੰਬੰਧੀ ਵੀ ਨਜਾਇਜ਼ ਕਬਜ਼ਾ ਹੈਗਾ, ਉਹਦੇ ਸੰਬੰਧ 'ਚ ਅਸੀਂ ਪਹਿਲੇ ਨੋਟਿਸ ਦਿੱਤਾ ਸੀ। ਨੋਟਿਸ ਦੇਣ ਤੋਂ ਬਾਅਦ ਜਦੋਂ ਉਹਨਾਂ ਨੇ ਨਹੀਂ ਆਪਦਾ ਨਜਾਇਜ਼ ਕਬਜ਼ਾ ਹਟਾਇਆ, ਫਿਰ ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਬੁਲਾਉਣ ਲੱਗ ਕੇ ਤੇ ਕਾਰਵਾਈ ਕਰਨੀ ਪਈ। ਉਸ ਸੰਬੰਧ 'ਚ ਕਾਰਵਾਈ ਕੀਤੀ ਹੈ। Thank you.
Madam, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਸਾਦਿਕ ਦੇ ਵਿੱਚ ਜਿਹੜਾ ਜਿਹੜਾ ਪ੍ਰਸ਼ਾਸਨ ਚਲਾਇਆ ਜਾ ਰਿਹਾ ਘਟਾਉਣ ਵਾਸਤੇ?
ਜੀ, ਅੱਜ ਸਾਡੇ ਕੋਲ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਰਿਕੁਐਸਟ ਆਈ ਸੀ ਕਿ ਇੱਥੇ ਇੱਕ ਨਜਾਇਜ਼ ਅ, ਇੱਕ ਇਲੀਗਲ ਜਿਹੜੀ ਹੈਗੀ ਕੰਸਟਰਕਸ਼ਨ ਹੈਗੀ ਤੇ ਉਹਦੀ ਅੱਜ ਡਿਮੋਲੀਸ਼ਨ ਹੋਣੀ ਹੈ, ਤੇ ਉਹਦੇ ਵਾਸਤੇ ਇੱਕ ਸਿਕਿਉਰਿਟੀ ਪ੍ਰਬੰਧਾਂ ਵਾਸਤੇ ਸਾਡੇ ਕੋਲ ਇਨਪੁਟਸ ਆਈਆਂ ਸੀਗੀਆਂ ਤੇ ਅਸੀਂ ਉਹਦੇ ਅ, ਤਹਿਤ ਹੀ ਅੱਜ ਇੱਥੇ ਆਏ ਨੇ। ਅ, ਪੂਰਾ ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਅੱਜ ਇੱਥੇ ਆਏ ਨੇ। ਔਰ ਇਹ ਜਿਹੜਾ ਬੰਦਾ ਹੈ, ਇਹ ਕ੍ਰਿਸ਼ਨ ਕੁਮਾਰ ਏਲੀਅਸ ਕ੍ਰਿਸ਼ੀ ਹੈ, ਵਾਸੀ ਸੰਗਤਪੁਰਾ। ਔਰ ਇਹਦੇ ਵਿੱਚ ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਤੇ ਪੁਰਾਣੇ ਨੌਂ ਐਨਡੀਪੀਐਸ ਦੇ ਪਰਚੇ ਨੇ ਤੇ ਇਹ ਸਾਦਿਕ ਥਾਣੇ, ਗੁਰੂ ਹਰਸਹਾਏ ਥਾਣੇ 'ਚ ਇਹਦੇ ਇਹ ਤੇ ਪੁਰਾਣੇ ਐਨਡੀਪੀਐਸ ਦੇ ਪਰਚੇ ਨੇ। ਤੇ ਬੀਡੀਪੀਓ ਸਾਹਿਬ ਵੀ ਸਾਡੇ ਨਾਲ ਹੀ ਨੇ ਔਰ ਇੱਥੇ ਇੱਕ ਪ੍ਰੋਪਰ ਪੰਚਾਇਤ ਦਾ ਮਤਾ ਇਹ ਇੱਥੋਂ ਪਵਾਇਆ ਗਿਆ ਹੈ ਤੇ ਬੀਡੀਪੀਓ ਸਾਹਿਬ ਦੀ ਪ੍ਰੋਪਰ ਕਾਨੂੰਨੀ ਕਾਰਵਾਈ ਔਰ ਪਿੱਛੇ ਇਹਨੂੰ ਪ੍ਰੋਪਰ ਨੋਟਿਸਸ ਦਿੱਤੇ ਗਏ ਨੇ ਪ੍ਰਾਪਰਟੀ ਵੇਕੇਟ ਕਰਨ ਤੋਂ ਨੂੰ ਲੈ ਕੇ, ਔਰ ਉਹ ਪੂਰੀ ਕਾਨੂੰਨੀ ਕਾਰਵਾਈ ਦੀ ਪਾਲਣਾ ਕਰਦੇ ਹੋਏ ਅੱਜ ਫਿਰ ਫਾਈਨਲੀ ਇਹ ਇੱਕ ਜਿਹੜਾ ਇਲੀਗਲ ਕੰਸਟਰਕਸ਼ਨ ਹੈ, ਉਹਦੀ ਡਿਮੋਲੀਸ਼ਨ ਅੱਜ ਹੋ ਰਹੀ ਹੈ। ਇਸੀ ਚੀਜ਼ ਅ, ਇਸੀ ਇੱਕ ਲੜੀ ਦੇ ਤਹਿਤ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਫਰੀਦਕੋਟ ਪੁਲਿਸ ਨੇ ਇੱਕ ਮਾਰਚ, ਜਬ ਸੇ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ, ਉਸ ਦਿਨ ਤੋਂ ਲੈ ਕੇ ਮਾਰਚ ਪਹਿਲੀ ਮਾਰਚ ਤੋਂ ਲੈ ਕੇ ਹਲੇ ਤੱਕ ਪੰਜ ਸੌ ਚੁਹੱਤਰ ਪਰਚੇ ਸਾਡੇ ਵੱਲੋਂ ਦਰਜ ਹੋ ਚੁੱਕੇ ਨੇ ਤੇ ਇਹਦੇ ਵਿੱਚ ਅੱਠ ਸੌ ਵੀਹ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹ ਭੇਜਿਆ ਜਾ ਚੁੱਕਾ ਹੈ। ਇਹਦੇ ਨਾਲ ਨਾਲ ਹੀ ਚੌਵੀ ਕਿਲੋ ਤੋਂ ਵੱਧ ਹੈਰੋਇਨ ਦੀ ਰਿਕਵਰੀ ਹੋਈ ਹੈ, ਛੇ ਕਿਲੋ ਤੋਂ ਵੱਧ ਅਫੀਮ ਦੀ ਰਿਕਵਰੀ ਹੈ।
ਤਾਂ ਉੱਨੀ ਕੁਇੰਟਲ ਪੋਪੀ ਹਸਕ ਦੀ ਰਿਕਵਰੀ ਹੈ ਤੇ ਸੱਤ ਲੱਖ ਨੱਬੇ ਹਜ਼ਾਰ ਦੀ ਡਰੱਗ ਮਨੀ ਵੀ ਇਹਦੇ ਨਾਲ ਨਾਲ ਰਿਕਵਰ ਹੋਈ ਹੈ। ਵੈਰੀ ਇੰਪੋਰਟੈਂਟਲੀ, ਨਸ਼ਾ ਤਸਕਰਾਂ ਦੀ ਜਿਹੜੀ ਇਹ ਕੰਪੀਟੈਂਟ ਅਥਾਰਟੀ ਵੱਲੋਂ ਪ੍ਰਾਪਰਟੀ ਦੀ ਫਰੀਜ਼ਿੰਗ ਹੁੰਦੀ ਹੈ, ਉਹ ਸੱਤ ਕਰੋੜ ਤੋਂ ਵੱਧ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਵੈਲਿਊਏਸ਼ਨ ਦੀ ਫਰੀਜ਼ਿੰਗ ਆਲਰੇਡੀ ਹੋ ਚੁੱਕੀ ਹੈ ਤੇ ਇਤਨੇ ਹੀ ਅਮਾਉਂਟ ਦੀ ਸਾਡੀ ਜਿਹੜੀ ਆਈਡੈਂਟੀਫਾਈਡ ਪ੍ਰਾਪਰਟੀਆਂ ਨੇ, ਉਹ ਇਨ ਦਾ ਪਾਈਪਲਾਈਨ ਨੇ ਔਰ ਉਹਨਾਂ ਨੂੰ ਵੀ ਅਸੀਂ ਪ੍ਰੋਪਰ ਚੈਨਲ ਯੂਜ਼ ਕਰਦੇ ਹੋਏ ਅੱਗੇ ਅਸੀਂ ਫਰੀਜ਼ ਕਰਾਵਾਂਗੇ।
ਇਸ ਨੌਜਵਾਨ ਤੇ ਕਿੰਨੇ ਪਹਿਲਾਂ ਪਰਚੇ ਹੈਗੇ ਜੀ?
ਜੀ, ਜਿਵੇਂ ਮੈਂ ਦੱਸਿਆ ਤੁਹਾਨੂੰ, ਇਹ ਤੇ ਨੌਂ ਪਰਚੇ ਹੈ। ਇਹ ਸਾਰੇ ਹੀ ਪਰਚੇ ਐਨਡੀਪੀਐਸ ਦੇ ਨੇ। ਇਹ ਥਾਣਾ ਸਾਦਿਕ ਤੇ ਥਾਣਾ ਗੁਰੂ ਹਰਸਹਾਏ ਚ ਇਹਦੇ ਪਰਚੇ ਹੈ।
ਇਹ ਹੁਣ ਜ਼ਮਾਨਤ ਤੇ ਬਾਹਰ ਆਇਆ ਹੈ?
ਨਹੀਂ ਜੀ, ਇਹ ਫਿਲਹਾਲ ਜੇਲ੍ਹ 'ਚ ਹੀ।